ਤੇ ਸਰਕਾਰ ਦੇ ਨੁਮਾਇੰਦਿਆਂ ਨੇ ਵੀ ਆਪੋ ਆਪਣਾ ਪੱਖ ਰੱਖਿਆ। ਸਤਿਗੁਰਾਂ ਦਾ ਹੁਕਮ ਹੈ, ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ। ਆਓ ਫੈਸਲਾ ਕਰੀਏ ਕਿ ਅਸੀਂ ਵੱਡੇ ਦਰਬਾਰ ਤੇ ਸੱਚੇ ਤਖਤ ਨੂੰ ਸਮਰਪਿਤ ਹਾਂ ਜਾਂ ਜਿਹੜੇ ਲੋਕ ਸਾਨੂੰ ਛਲਾਵੇ ਦਿੰਦੇ ਹਨ, ਝੂਠੇ ਵਾਅਦੇ ਕਰਦੇ ਹਨ ਤੇ ਸਮਾਂ ਮੰਗਦੇ ਹਨ, ਉਹਨਾਂ ਨੂੰ ਸਮਰਪਿਤ ਹਾਂ। ਜਦੋਂ ਇੱਕ ਪਾਸੇ ਕੁੰਵਰ ਵਿਜੇ ਪ੍ਰਤਾਪ ਸਿੰਘ ਸਪਸ਼ਟ ਤੌਰ ਦੇ ਉੱਤੇ ਕਹਿ ਗਿਆ ਹੈ ਕਿ ਤੁਹਾਨੂੰ ਇਨਸਾਫ ਨਹੀਂ ਜੇ ਮਿਲਣਾ, ਬਾਦਲਾਂ ਦੀ ਤਫਤੀਸ਼ ਖਾਨਾ ਪੂਰਤੀ ਹੈ। ਵਿਧਾਨ ਸਭਾ ਦੇ ਵਿੱਚ ਸਮਾਂ ਮੰਗਿਆ ਗਿਆ ਸੀ, ਉਹਨਾਂ ਨੇ ਕਿਸੇ ਲੁਕ ਛੁਪਾ ਦੇ ਨਾਲ ਨਹੀਂ ਕਿਹਾ, ਜਿਹੜਾ ਸਪੀਕਰ ਸੀ ਉਹਦੇ ਮੂੰਹ ਤੇ ਕਿਹਾ ਕਿ ਮੈਂ ਮੰਗ ਕੀਤੀ ਸੀ ਕਿ ਇੱਕ ਦਿਨ ਦਾ ਸਮਾਂ ਦੇ ਕੇ ਡਿਬੇਟ ਕੀਤੀ ਜਾਵੇ, ਸਮਾਂ ਨਹੀਂ ਦਿੱਤਾ ਗਿਆ। ਫਿਰ ਆਪਾਂ ਕੀ ਉਮੀਦ ਰੱਖਦੇ ਹਾਂ? ਸਾਡੇ ਨਾਲ ਵਾਅਦੇ ਕੀਤੇ ਗਏ ਸੀ 47 ਤੋਂ ਪਹਿਲਾਂ ਵੀ, ਔਰ ਗਾਂਧੀ ਤੇ ਨਹਿਰੂ ਨੇ ਕਿਹਾ ਸੀ ਜੇ ਮੁੱਕਰਾਂਗੇ ਤਾਂ ਤੁਹਾਡੇ ਹੱਥ ਵਿੱਚ ਤੇਗ ਹੋਵੇਗੀ, ਪੂਰੀ ਦੁਨੀਆ ਤੁਹਾਡਾ ਸਾਥ ਦੇਵੇਗੀ। ਪਰ ਜਿਹੜਾ ਵੀ ਅੱਜ ਉਸ ਤੇਗ ਦੀ ਵਰਤੋਂ ਕਰਦਾ ਹੈ, ਉਹਦੇ ਉੱਤੇ ਕਾਲੇ ਕਾਨੂੰਨਾਂ ਦੇ ਨਾਲ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਂਦੀ ਹੈ। ਖਾਲਸਾ ਜੀ, ਆਪਾਂ ਇਹ ਗੱਲ ਸਮਝ ਲਈਏ, ਜਦੋਂ ਸਰਕਾਰੀ ਨੁਮਾਇੰਦਾ ਕਹਿ ਰਿਹਾ ਹੈ, ਐਮਐਲਏ ਕਹਿ ਰਿਹਾ ਹੈ, ਜਿਹੜੀ ਸਿੱਟ ਸੀ ਉਹ ਕਹਿ ਰਿਹਾ ਹੈ, ਤੇ ਅਦਾਲਤਾਂ ਦਾ ਪ੍ਰਦਰਸ਼ਨ ਸਾਡੇ ਸਾਹਮਣੇ ਹੈ। ਜਿਹੜੀਆਂ ਅਦਾਲਤਾਂ ਨੇ ਜਲਾਦ ਛੈਣੀ ਨੂੰ ਬਿਨਾਂ ਮੰਗਿਆਂ ਬਲੈਂਕ ਜ਼ਮਾਨਤ ਦੇ ਦਿੱਤੀ ਕਿ ਇੰਨਾ ਚਿਰ ਤੁਸੀਂ ਇਹਨੂੰ ਅਰੈਸਟ ਨਹੀਂ ਕਰ ਸਕਦੇ, ਉਹਦੇ ਤੋਂ ਉਮੀਦ ਨਾ ਰੱਖੋ। ਇੱਕ ਗੱਲ ਮੰਨ ਕੇ ਚੱਲੋ, ਹਿੰਦ ਸਟੇਟ ਨੇ ਸਿੱਖ ਕੌਮ ਨੂੰ ਆਪਣੇ ਦੁਸ਼ਮਣ ਐਲਾਨਿਆ ਹੈ। 47 ਤੋਂ ਬਾਅਦ ਸਰਕਾਰਾਂ ਕਈ ਆਈਆਂ, ਸਟੇਟ ਉਹ ਹੈ। ਤੇ ਜਿਹੜੀਆਂ ਪ੍ਰਾਂਤਕ ਸਰਕਾਰਾਂ ਹਨ, ਭਾਵੇਂ ਉਹ ਪੰਜਾਬ ਵਿੱਚ ਬਾਦਲ ਦੀ ਰਹੀ, ਕਾਂਗਰਸ ਦੀ ਰਹੀ ਜਾਂ ਆਮ ਆਦਮੀ ਪਾਰਟੀ ਦੀ ਹੈ, ਉਹ ਸਟੇਟ ਦਾ ਪੁਰਜਾ ਜੇ। ਤੇ ਜਿਹੜੇ ਸਾਡੇ ਉੱਤੇ ਜ਼ੁਲਮ ਕਰ ਰਹੇ ਹਨ, ਜਿਨ੍ਹਾਂ ਨੇ ਸਿੱਖ ਨੌਜਵਾਨੀ ਦਾ ਘਾਣ ਕੀਤਾ, ਸਿੱਖ ਨੌਜਵਾਨੀ ਦਾ ਕਤਲੇਆਮ ਕੀਤਾ, ਜਿਨ੍ਹਾਂ ਨੇ ਦੇਹਧਾਰੀ ਦੰਬੀਆਂ ਨੂੰ ਸਰਪ੍ਰਸਤੀ ਦਿੱਤੀ, ਜਿਨ੍ਹਾਂ ਨੇ ਬਚਾਉਣ ਦਾ ਯਤਨ ਕੀਤਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ, ਉਹ ਕੌਣ ਨੇ? ਉਹ ਹਿੰਦ ਸਟੇਟ ਦੇ ਹੀਰੋ ਜੇ। ਉਹ ਸਾਰੇ ਹੀ ਜਲਾਦ ਪੁਲਿਸ ਅਫਸਰ ਉਹ ਹਿੰਦ ਸਟੇਟ ਦੇ ਹੀਰੋ ਜੇ, ਤੇ ਹਿੰਦ ਸਟੇਟ ਆਪਣੇ ਹੀਰੋ ਜਿਹੜੇ ਨੇ ਉਹਨਾਂ ਉੱਤੇ ਕੋਈ ਕਾਰਵਾਈ ਨਹੀਂ ਜੇ ਕਰਦੀ। ਜੇ ਛਲਾਵਿਆਂ ਚ ਆਉਣਾ ਤੇ ਅਸੀਂ ਗੁਰੂ ਤੋਂ ਬੇਮੁਖ ਹਾਂ, ਤੇ ਜੇ ਗੁਰੂ ਦਾ ਕਹਿਣਾ ਮੰਨਣਾ ਤੇ ਫਿਰ ਗੁਰੂ ਦੇ ਸਿੱਖ ਹਾਂ। ਜੇ ਗੁਰੂ ਦੇ ਸਿੱਖ ਹਾਂ ਤੇ ਫਿਰ ਜੈਕਾਰਾ ਛੱਡ ਕੇ ਪ੍ਰਵਾਨਗੀ ਦਿਓ ਕਿ ਗੁਰੂ ਦਾ ਹੁਕਮ ਮੰਨਦੇ ਹਾਂ ਜਾਂ ਛਲਾਵੇ ਚ ਆਉਣਾ ਹੈ। ਗੁਰੂ ਦਾ ਹੁਕਮ ਕੀ ਹੈ? ਚੁਕਾਰ ਅਸ ਹਮਾ ਹੀਲਤੇ ਦਰ ਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਕੀ ਇਹ ਗੁਰੂ ਦੇ ਹੁਕਮ ਨੂੰ ਮੰਨਦੇ ਹਾਂ? ਜੇ ਮੰਨਦੇ ਹਾਂ ਤੇ ਇਹਨਾਂ ਨੇ ਐਲਾਨੀਆ ਤੌਰ ਤੇ ਕਹਿਤਾ ਤੁਹਾਨੂੰ ਨਿਆਂ ਨਹੀਂ ਜੇ ਮਿਲਣਾ, ਤੇ ਅਸੀਂ ਨਿਆਂ ਲੈਣਾ ਜਾਣਦੇ ਹਾਂ। ਜੇ ਦਰਬਾਰ ਸਾਹਿਬ ਤੇ ਹਮਲਾ ਕਰਨ ਵਾਲੀ ਇੰਦਰਾ ਗਾਂਧੀ ਦਾ ਨਿਆਂ ਕਿਸੇ ਅਦਾਲਤ ਕੋਲੋਂ ਕਰਵਾਉਣਾ ਹੁੰਦਾ ਤਾਂ ਕਦੀ ਨਾ ਮਿਲਦਾ। ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ। ਭਾਈ ਸਤਵੰਤ ਸਿੰਘ ਤੇ ਭਾਈ ਬੇਅੰਤ ਸਿੰਘ ਉਹਦੇ ਸੱਜੇ ਤੇ ਖੱਬੇ ਪਾਸੇ ਗੁਰੂ ਮਹਾਰਾਜ ਨੇ ਤਾਇਨਾਤ ਕੀਤੇ ਸਨ। ਤੇ ਜੇ ਜ਼ਾਲਮ ਬੇਅੰਤ ਸਿੰਘ ਨੇ ਸਿੱਖ ਨੌਜਵਾਨੀ ਨੂੰ ਦਾਣਿਆਂ ਵਾਂਗ ਭੁੰਨਿਆ ਤੇ ਭਾਈ ਦਿਲਾਵਰ ਸਿੰਘ ਵੀ ਉਹਦੇ ਸੱਜੇ ਖੱਬੇ ਪਾਸੇ ਗੁਰੂ ਮਹਾਰਾਜ ਨੇ ਤਾਇਨਾਤ ਕੀਤਾ ਸੀ। ਜੇ ਨਿਆਂ ਲੈਣਾ ਤੇ ਗੁਰਮਤਿ ਦੇ ਉਪਦੇਸ਼ਾਂ ਦੇ ਪਹਿਰੇਦਾਰ ਬਣੀਏ, ਤੇ ਜੇ ਨਿਆਂ ਮੰਗਣਾ ਤੇ ਕਿਸੇ ਨਹੀਂ ਦੇਣਾ। ਮੰਗਿਆ ਕੁਝ ਨਹੀਂ ਜੇ ਮਿਲਦਾ। ਮੰਗਣ ਵਾਲੇ ਮੰਗਤੇ ਅਖਵਾਉਂਦੇ ਹਨ ਤੇ ਦੇਣ ਵਾਲਾ ਦਾਨੀ ਬਣ ਕੇ ਨਾ ਕਰੀ ਜਾਂਦਾ ਹੈ। ਕਹਿੰਦੇ ਹਨ ਕਿ ਤੱਤੀਆਂ ਗੱਲਾਂ, ਖਾਲਸਾ ਜੀ ਤੱਤੀਆਂ ਗੱਲਾਂ ਦਾ ਕੋਈ ਨਹੀਂ। ਅਸੀਂ ਤੱਤੇ ਕੰਮ ਕੀਤੇ ਹਨ, ਅਸੀਂ ਜਰਿਆ ਹੈ ਜ਼ੁਲਮ, ਜੇਲ੍ਹਾਂ ਕੱਟੀਆਂ ਹਨ, ਤਸੀਹੇ ਝੱਲੇ ਹਨ। ਇਹ ਛੈਣੀ ਆਇਆ ਸੀ ਜਦੋਂ ਜੇਲ੍ਹ ਬ੍ਰੇਕ ਹੋਈ ਸੀ ਮੇਰੀ ਤਫਤੀਸ਼ ਕਰਨ, ਸਵੇਰੇ 9 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਪੂਰਾ ਜ਼ੋਰ ਲਾ ਲਿਆ ਤੇ ਕਹਿੰਦਾ ਹੁਣ ਆਖਰੀ ਇੱਕ ਸੀਜ਼ ਫਾਇਰ ਅੱਧੇ ਘੰਟੇ ਲਈ, ਕੋਈ ਕੰਮ ਦੀ ਗੱਲ ਦੱਸ ਦੇ। ਉਹ ਬੜੀ ਅੰਗਰੇਜ਼ੀ ਝਾੜਦਾ ਸੀ। ਮੈਂ ਕਿਹਾ if they escape I am very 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 happy. ਔਰ ਜਿਹੜੇ ਸਾਰੇ ਜਲਾਦ ਉਹਦੇ ਨਾਲ ਸਨ ਉਹ ਮੈਂ ਜਦੋਂ ਉਹਨਾਂ ਵੱਲ ਵੇਖਿਆ ਤੇ ਉਹ ਡਰਦੇ ਤਾੜੀ ਨਹੀਂ ਮਾਰ ਸਕੇ, ਲੇਕਿਨ ਮੈਂ ਵੇਖਿਆ ਉਹਦੇ ਮੱਥੇ ਤੇ ਤਰੇਲੀ ਆ ਗਈ ਸੀ। ਜਦੋਂ 2013 ਦੇ ਵਿੱਚ ਫੇਰ ਮੇਰੀ ਤਫਤੀਸ਼ ਕਰਨ ਲਈ ਆਇਆ ਤੇ ਬੂਹੇ ਤੋਂ ਬਾਹਰੋਂ ਮੁੜ ਗਿਆ। ਮੈਨੂੰ ਪੁੱਛਿਆ, ਸਾਰੇ ਆਈਜੀ ਸਨ, ਡੀਆਈਜੀ ਤੇ ਆਈਜੀ, ਕੋਈ ਪੁਲਿਸ ਦਾ ਅਫਸਰ ਨਹੀਂ ਸੀ। ਇੱਕ ਜੱਸੀ ਜੱਸੀ ਸੀ, ਜਿਹਨੂੰ ਜੱਸੀ ਭਾਜੀ ਕਹਿੰਦੇ ਹਨ। ਉਹ ਕਹਿੰਦਾ, ਸਾਡਾ ਬਾਪੂ ਆਇਆ ਤੇ ਬੂਹੇ ਅੱਗੋਂ ਗਾਂਹ ਕਿਉਂ ਨਹੀਂ ਲੰਘਿਆ? ਮੈਂ ਕਿਹਾ ਉਹਨੂੰ ਪੁੱਛ ਲਿਓ। 5-6 ਦਿਨ ਖਹਿੜੇ ਪਏ ਰਹੇ। ਜਦੋਂ ਮੈਂ ਅਖੀਰ 'ਚ ਦੱਸਿਆ ਕਿ ਕਿਉਂ ਨਹੀਂ ਆਇਆ, ਉਹਨੂੰ ਪਤਾ ਸੀ ਕਿ ਕੋਈ ਨਾ ਕੋਈ ਖਰੀ ਸੁਣ ਲੈਣੀ ਹੈ ਮੈਂ ਤੇ ਮੇਰੀ ਬੇਇੱਜ਼ਤੀ ਹੋ ਜਾਣੀ ਹੈ। ਖਾਲਸਾ ਜੀ, ਤਤਪਰ ਹੋਵੋ, ਅੰਮ੍ਰਿਤ ਧਾਰੀ ਵੀ ਹੋਵੋ ਤੇ ਅੰਮ੍ਰਿਤ ਦੀ ਕਮਾਈ ਵੀ ਕਰੋ। ਪੂਜਾ ਅਕਾਲ ਦੀ, ਪਰਚਾ ਸ਼ਬਦ ਦਾ, ਦੀਦਾਰ ਖਾਲਸੇ ਦਾ। ਤੇ ਅੰਮ੍ਰਿਤ ਦਾ ਫਲਸਫਾ ਕੀ ਹੈ? ਦਇਆ। ਦਇਆਵਾਨ ਬੰਦਾ ਹੀ ਧਰਮੀ ਹੋ ਸਕਦਾ ਹੈ ਤੇ ਧਰਮੀ ਬੰਦੇ 'ਚ ਹੀ ਹਿੰਮਤ ਆਉਂਦੀ ਹੈ ਤੇ ਹਿੰਮਤੀ ਬੰਦਾ ਹੀ ਸਾਰੇ ਵਿਕਾਰਾਂ ਦੇ ਮੋਹ ਤੋਂ ਮੋਹ ਕਮ ਹੁੰਦਾ ਹੈ ਤੇ ਸਾਹਿਬ ਦਾ ਦਰਜਾ ਵੀ ਉਹਨੂੰ ਹੀ ਮਿਲਦਾ ਹੈ। ਜਪਜੀ, ਭਗਤੀ, ਜਾਪ ਸ਼ਕਤੀ, ਸਵਈਏ ਵੈਰਾਗ, ਚੌਪਈ ਤਿਆਗ ਤੇ ਆਨੰਦ ਸਾਹਿਬ ਖੁਸ਼ੀ ਤੇ ਖੇੜਾ ਚੜ੍ਹਦੀ ਕਲਾ ਦਾ ਪ੍ਰਤੀਕ। ਜੇ ਚੜ੍ਹਦੀ ਕਲਾ ਵਿੱਚ ਰਹਿਣਾ ਹੈ ਤੇ ਗੁਰੂ ਦੇ ਲੜ ਲੱਗੀਏ, ਗੁਰੂ ਦੇ ਹੁਕਮਾਂ ਦੇ ਪਹਿਰੇਦਾਰ ਬਣੀਏ। ਮਨ ਉਹ 1.5 ਮਹੀਨੇ ਦਾ ਛਲਾਵਾ ਦੇ ਗਿਆ, ਕਹਿੰਦਾ ਕਿ ਮੈਂ ਸਰਕਾਰ ਤੋਂ ਉੱਤੇ ਹਾਂ। ਜੇ ਸਿੱਖ ਹੈ ਤੇ ਫੇਰ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਬੇਸ਼ੱਕ ਪੋਲੀਟੀਕਲ ਬਿਆਨ ਸੀ, ਸਟੇਟਮੈਂਟ ਸੀ ਕਿ ਸਿੱਟ ਨੇ ਬਾਦਲਾਂ ਦੀ ਤਫਤੀਸ਼ ਨਹੀਂ ਕੀਤੀ, ਖਾਨਾ ਪੂਰਤੀ ਕੀਤੀ ਹੈ, ਤਫਤੀਸ਼ ਦੀ ਲੋੜ ਨਹੀਂ, ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਬੇਸ਼ੱਕ ਪੋਲੀਟੀਕਲ ਸਟੇਟਮੈਂਟ ਹੈ, ਕਾਨੂੰਨੀ ਇਹਦੀ ਕੋਈ ਕਾਰਵਾਈ ਨਹੀਂ। ਮੈਂ ਸਾਰੀਆਂ ਹੀ ਜਿੰਨੀਆਂ ਵੀ ਭਾਵੇਂ ਜਿਹੜਾ ਜਸਟਿਸ ਰਣਜੀਤ ਸਿੰਘ ਸੀ, ਜਸਟਿਸ ਜੋਰਾਵਰ ਸਿੰਘ ਸੀ, ਜੋਰਾ ਸਿੰਘ ਸੀ, ਤੇ ਇਹਦੀ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਵੀ ਜਿਹੜੀ ਰਿਪੋਰਟ ਹੈ, ਇਹਦਾ ਮੁਤਾਲਿਆ ਕੀਤਾ ਹੈ। ਖਾਲਸਾ ਜੀ, ਨਿਕਲਦਾ ਕੱਖ ਨਹੀਂ ਜੇ, ਇਹ ਮੰਨਣਾ ਨਹੀਂ ਜੇ ਕਿਸੇ ਨੇ ਵੀ। ਅਦਾਲਤਾਂ ਦੇ ਵਿੱਚ ਗਵਾਹੀ ਮੰਨੀ ਜਾਂਦੀ ਹੈ। ਸਾਡੇ ਉੱਤੇ ਏਡੇ ਏਡੇ ਕੇਸ ਪਏ, ਜੇ ਅਸੀਂ ਉਹਨਾਂ ਕੇਸਾਂ ਵਿੱਚੋਂ ਬਰੀ ਹੋ ਸਕਦੇ ਹਾਂ ਤੇ ਇਹਨਾਂ ਦੇ ਖਿਲਾਫ ਤੇ ਕੋਈ ਗਵਾਹੀ ਨਹੀਂ ਦਿੱਤੀ। ਇਹ ਬਰੀ ਅਦਾਲਤਾਂ ਵਿੱਚੋਂ ਹੋ ਸਕਦੇ ਹਨ, ਲੇਕਿਨ ਦਸ਼ਮੇਸ਼ ਪਿਤਾ ਦੀ ਕੋਰਟ ਚੋਂ ਨਹੀਂ। ਕੁੰਵਰ ਵਿਜੇ ਪ੍ਰਤਾਪ ਸਿੰਘ ਖੁਦ ਮੰਨ ਕੇ ਗਿਆ ਹੈ ਕਿ ਹੁਣ ਕਿਹਦੀ ਅਦਾਲਤ ਵਿੱਚ ਕੇਸ ਹੈ? ਦਸਮ ਪਾਤਸ਼ਾਹ ਦੀ ਅਦਾਲਤ ਵਿੱਚ ਕੇਸ ਹੈ। ਤੇ ਦਸਮ ਪਾਤਸ਼ਾਹ ਦੀ ਅਦਾਲਤ ਵਿੱਚ ਜਿਹੜਾ ਕੇਸ ਹੈ, ਉਹਦਾ ਫੈਸਲਾ ਕਿਹਨੇ ਕਰਨਾ ਹੈ? ਖਾਲਸੇ ਨੇ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਪੰਥਕ ਬੁਲਾਰਿਆਂ ਨੇ ਵੀ ਤੇ ਸਰਕਾਰ ਦੇ ਨੁਮਾਇੰਦਿਆਂ ਨੇ ਵੀ ਆਪੋ ਆਪਣਾ ਪੱਖ ਰੱਖਿਆ ਹੈ। ਸਤਿਗੁਰਾਂ ਦਾ ਹੁਕਮ ਹੈ, ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ। ਆਓ ਫੈਸਲਾ ਕਰੀਏ ਕਿ ਅਸੀਂ ਵੱਡੇ ਦਰਬਾਰ ਤੇ ਸੱਚੇ ਤਖਤ ਨੂੰ ਸਮਰਪਿਤ ਹਾਂ ਜਾਂ ਜਿਹੜੇ ਲੋਕ ਸਾਨੂੰ ਛਲਾਵੇ ਦਿੰਦੇ ਹਨ, ਝੂਠੇ ਵਾਅਦੇ ਕਰਦੇ ਹਨ ਤੇ ਸਮਾਂ ਮੰਗਦੇ ਹਨ, ਉਹਨਾਂ ਨੂੰ ਸਮਰਪਿਤ ਹਾਂ। ਜਦੋਂ ਇੱਕ ਪਾਸੇ ਕੁੰਵਰ ਵਿਜੇ ਪ੍ਰਤਾਪ ਸਿੰਘ ਸਪਸ਼ਟ ਤੌਰ ਦੇ ਉੱਤੇ ਕਹਿ ਗਿਆ ਹੈ ਕਿ ਤੁਹਾਨੂੰ ਇਨਸਾਫ ਨਹੀਂ ਜੇ ਮਿਲਣਾ, ਬਾਦਲਾਂ ਦੀ ਤਫਤੀਸ਼ ਖਾਨਾ ਪੂਰਤੀ ਹੈ। ਵਿਧਾਨ ਸਭਾ ਦੇ ਵਿੱਚ ਸਮਾਂ ਮੰਗਿਆ ਗਿਆ ਸੀ, ਉਹਨਾਂ ਨੇ ਕਿਸੇ ਲੁਕ ਛੁਪਾ ਦੇ ਨਾਲ ਨਹੀਂ ਕਿਹਾ, ਜਿਹੜਾ ਸਪੀਕਰ ਸੀ ਉਹਦੇ ਮੂੰਹ ਤੇ ਕਿਹਾ ਕਿ ਮੈਂ ਮੰਗ ਕੀਤੀ ਸੀ ਕਿ ਇੱਕ ਦਿਨ ਦਾ ਸਮਾਂ ਦੇ ਕੇ ਡਿਬੇਟ ਕੀਤੀ ਜਾਵੇ, ਸਮਾਂ ਨਹੀਂ ਦਿੱਤਾ ਗਿਆ। ਫਿਰ ਆਪਾਂ ਕੀ ਉਮੀਦ ਰੱਖਦੇ ਹਾਂ? ਸਾਡੇ ਨਾਲ ਵਾਅਦੇ ਕੀਤੇ ਗਏ ਸੀ 47 ਤੋਂ ਪਹਿਲਾਂ ਵੀ, ਔਰ ਗਾਂਧੀ ਤੇ ਨਹਿਰੂ ਨੇ ਕਿਹਾ ਸੀ ਜੇ ਮੁੱਕਰਾਂਗੇ ਤਾਂ ਤੁਹਾਡੇ ਹੱਥ ਵਿੱਚ ਤੇਗ ਹੋਵੇਗੀ, ਪੂਰੀ ਦੁਨੀਆ ਤੁਹਾਡਾ ਸਾਥ ਦੇਵੇਗੀ। ਪਰ ਜਿਹੜਾ ਵੀ ਅੱਜ ਉਸ ਤੇਗ ਦੀ ਵਰਤੋਂ ਕਰਦਾ ਹੈ, ਉਹਦੇ ਉੱਤੇ ਕਾਲੇ ਕਾਨੂੰਨਾਂ ਦੇ ਨਾਲ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਂਦੀ ਹੈ। ਖਾਲਸਾ ਜੀ, ਆਪਾਂ ਇਹ ਗੱਲ ਸਮਝ ਲਈਏ, ਜਦੋਂ ਸਰਕਾਰੀ ਨੁਮਾਇੰਦਾ ਕਹਿ ਰਿਹਾ ਹੈ, ਐਮਐਲਏ ਕਹਿ ਰਿਹਾ ਹੈ, ਜਿਹੜੀ ਸਿੱਟ ਸੀ ਉਹ ਕਹਿ ਰਿਹਾ ਹੈ, ਤੇ ਅਦਾਲਤਾਂ ਦਾ ਪ੍ਰਦਰਸ਼ਨ ਸਾਡੇ ਸਾਹਮਣੇ ਹੈ। ਜਿਹੜੀਆਂ ਅਦਾਲਤਾਂ ਨੇ ਜਲਾਦ ਛੈਣੀ ਨੂੰ ਬਿਨਾਂ ਮੰਗਿਆਂ ਬਲੈਂਕ ਜ਼ਮਾਨਤ ਦੇ ਦਿੱਤੀ ਕਿ ਇੰਨਾ ਚਿਰ ਤੁਸੀਂ ਇਹਨੂੰ ਅਰੈਸਟ ਨਹੀਂ ਕਰ ਸਕਦੇ, ਉਹਦੇ ਤੋਂ ਉਮੀਦ ਨਾ ਰੱਖੋ। ਇੱਕ ਗੱਲ ਮੰਨ ਕੇ ਚੱਲੋ, ਹਿੰਦ ਸਟੇਟ ਨੇ ਸਿੱਖ ਕੌਮ ਨੂੰ ਆਪਣੇ ਦੁਸ਼ਮਣ ਐਲਾਨਿਆ ਹੈ। 47 ਤੋਂ ਬਾਅਦ ਸਰਕਾਰਾਂ ਕਈ ਆਈਆਂ, ਸਟੇਟ ਉਹ ਹੈ। ਤੇ ਜਿਹੜੀਆਂ ਪ੍ਰਾਂਤਕ ਸਰਕਾਰਾਂ ਹਨ, ਭਾਵੇਂ ਉਹ ਪੰਜਾਬ ਵਿੱਚ ਬਾਦਲ ਦੀ ਰਹੀ, ਕਾਂਗਰਸ ਦੀ ਰਹੀ ਜਾਂ ਆਮ ਆਦਮੀ ਪਾਰਟੀ ਦੀ ਹੈ, ਉਹ ਸਟੇਟ ਦਾ ਪੁਰਜਾ ਜੇ। ਤੇ ਜਿਹੜੇ ਸਾਡੇ ਉੱਤੇ ਜ਼ੁਲਮ ਕਰ ਰਹੇ ਹਨ, ਜਿਨ੍ਹਾਂ ਨੇ ਸਿੱਖ ਨੌਜਵਾਨੀ ਦਾ ਘਾਣ ਕੀਤਾ, ਸਿੱਖ ਨੌਜਵਾਨੀ ਦਾ ਕਤਲੇਆਮ ਕੀਤਾ, ਜਿਨ੍ਹਾਂ ਨੇ ਦੇਹਧਾਰੀ ਦੰਬੀਆਂ ਨੂੰ ਸਰਪ੍ਰਸਤੀ ਦਿੱਤੀ, ਜਿਨ੍ਹਾਂ ਨੇ ਬਚਾਉਣ ਦਾ ਯਤਨ ਕੀਤਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ, ਉਹ ਕੌਣ ਨੇ? ਉਹ ਹਿੰਦ ਸਟੇਟ ਦੇ ਹੀਰੋ ਜੇ। ਉਹ ਸਾਰੇ ਹੀ ਜਲਾਦ ਪੁਲਿਸ ਅਫਸਰ ਉਹ ਹਿੰਦ ਸਟੇਟ ਦੇ ਹੀਰੋ ਜੇ। ਤੇ ਹਿੰਦ ਸਟੇਟ ਆਪਣੇ ਹੀਰੋ ਜਿਹੜੇ ਨੇ ਉਹਨਾਂ ਉੱਤੇ ਕੋਈ ਕਾਰਵਾਈ ਨਹੀਂ ਜੇ ਕਰਦੀ। ਜੇ ਛਲਾਵਿਆਂ ਚ ਆਉਣਾ ਤੇ ਅਸੀਂ ਗੁਰੂ ਤੋਂ ਬੇਮੁਖ ਹਾਂ, ਤੇ ਜੇ ਗੁਰੂ ਦਾ ਕਹਿਣਾ ਮੰਨਣਾ ਤੇ ਫਿਰ ਗੁਰੂ ਦੇ ਸਿੱਖ ਹਾਂ। ਜੇ ਗੁਰੂ ਦੇ ਸਿੱਖ ਹਾਂ ਤੇ ਫਿਰ ਜੈਕਾਰਾ ਛੱਡ ਕੇ ਪ੍ਰਵਾਨਗੀ ਦਿਓ ਕਿ ਗੁਰੂ ਦਾ ਹੁਕਮ ਮੰਨਦੇ ਹਾਂ ਜਾਂ ਛਲਾਵੇ ਚ ਆਉਣਾ ਹੈ। ਗੁਰੂ ਦਾ ਹੁਕਮ ਕੀ ਹੈ? ਚੁਕਾਰ ਅਸ ਹਮਾ ਹੀਰ ਤੇ ਦਰ ਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਕੀ ਇਹ ਗੁਰੂ ਦੇ ਹੁਕਮ ਨੂੰ ਮੰਨਦੇ ਹਾਂ? ਜੇ ਮੰਨਦੇ ਹਾਂ ਤੇ ਇਹਨਾਂ ਨੇ ਐਲਾਨੀਆ ਤੌਰ ਤੇ ਕਹਿਤਾ ਤੁਹਾਨੂੰ ਨਿਆਂ ਨਹੀਂ ਜੇ ਮਿਲਣਾ, ਤੇ ਅਸੀਂ ਨਿਆਂ ਲੈਣਾ ਜਾਣਦੇ ਹਾਂ। ਜੇ ਦਰਬਾਰ ਸਾਹਿਬ ਤੇ ਹਮਲਾ ਕਰਨ ਵਾਲੀ ਇੰਦਰਾ ਗਾਂਧੀ ਦਾ ਨਿਆਂ ਕਿਸੇ ਅਦਾਲਤ ਕੋਲੋਂ ਕਰਵਾਉਣਾ ਹੁੰਦਾ ਤਾਂ ਕਦੀ ਨਾ ਮਿਲਦਾ। ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ। ਭਾਈ ਸਤਵੰਤ ਸਿੰਘ ਤੇ ਭਾਈ ਬੇਅੰਤ ਸਿੰਘ ਉਹਦੇ ਸੱਜੇ ਤੇ ਖੱਬੇ ਪਾਸੇ ਗੁਰੂ ਮਹਾਰਾਜ ਨੇ ਤਾਇਨਾਤ ਕੀਤੇ ਸਨ। ਤੇ ਜੇ ਜ਼ਾਲਮ ਬੇਅੰਤ ਸਿੰਘ ਨੇ ਸਿੱਖ ਨੌਜਵਾਨੀ ਨੂੰ ਦਾਣਿਆਂ ਵਾਂਗ ਭੁੰਨਿਆ ਤੇ ਭਾਈ ਦਿਲਾਵਰ ਸਿੰਘ ਵੀ ਉਹਦੇ ਸੱਜੇ ਖੱਬੇ ਪਾਸੇ ਗੁਰੂ ਮਹਾਰਾਜ ਨੇ ਤਾਇਨਾਤ ਕੀਤਾ ਸੀ। ਜੇ ਨਿਆਂ ਲੈਣਾ ਤੇ ਗੁਰਮਤ ਦੇ ਉਪਦੇਸ਼ਾਂ ਦੇ ਪਹਿਰੇਦਾਰ ਬਣੀਏ, ਤੇ ਜੇ ਨਿਆਂ ਮੰਗਣਾ ਤੇ ਕਿਸੇ ਨਹੀਂ ਦੇਣਾ। ਮੰਗਿਆ ਕੁਝ ਨਹੀਂ ਜੇ ਮਿਲਦਾ। ਮੰਗਣ ਵਾਲੇ ਮੰਗਤੇ ਅਖਵਾਉਂਦੇ ਹਨ ਤੇ ਦੇਣ ਵਾਲਾ ਦਾਨੀ ਬਣ ਕੇ ਨਾ ਕਰੀ ਜਾਂਦਾ ਹੈ। ਕਹਿੰਦੇ ਹਨ ਕਿ ਤੱਤੀਆਂ ਗੱਲਾਂ, ਖਾਲਸਾ ਜੀ ਤੱਤੀਆਂ ਗੱਲਾਂ ਦਾ ਕੋਈ ਨਹੀਂ। ਅਸੀਂ ਤੱਤੇ ਕੰਮ ਕੀਤੇ ਹਨ, ਅਸੀਂ ਜਰਿਆ ਹੈ ਜ਼ੁਲਮ, ਜੇਲ੍ਹਾਂ ਕੱਟੀਆਂ ਹਨ, ਤਸੀਹੇ ਝੱਲੇ ਹਨ। ਇਹ ਛੈਣੀ ਆਇਆ ਸੀ ਜਦੋਂ ਜੇਲ੍ਹ ਬ੍ਰੇਕ ਹੋਈ ਸੀ ਮੇਰੀ ਤਫਤੀਸ਼ ਕਰਨ। ਸਵੇਰੇ 9 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਪੂਰਾ ਜ਼ੋਰ ਲਾ ਰਿਹਾ ਤੇ ਕਹਿੰਦਾ ਹੁਣ ਆਖਰੀ ਇੱਕ ਸੀਜ਼ ਫਾਇਰ ਹੀ ਅੱਧੇ ਘੰਟੇ ਲਈ, ਕੋਈ ਕੰਮ ਦੀ ਗੱਲ ਦੱਸ ਦੇ। ਉਹ ਬੜੀ ਅੰਗਰੇਜ਼ੀ ਝਾੜਦਾ ਸੀ। ਮੈਂ ਕਿਹਾ, "If they escape, I am very, very, very happy." ਔਰ ਜਿਹੜੇ ਸਾਰੇ ਜਲਾਦ ਉਹਦੇ ਨਾਲ ਸਨ, ਉਹ ਮੈਂ ਜਦੋਂ ਉਹਨਾਂ ਵੱਲ ਵੇਖਿਆ ਤੇ ਉਹ ਡਰਦੇ ਤਾੜੀ ਨਹੀਂ ਮਾਰ ਸਕੇ, ਲੇਕਿਨ ਮੈਂ ਵੇਖਿਆ ਉਹਦੇ ਮੱਥੇ ਤੇ ਤਰੇਲੀ ਆ ਗਈ ਸੀ। ਜਦੋਂ 2013 ਦੇ ਵਿੱਚ ਫੇਰ ਮੇਰੀ ਤਫਤੀਸ਼ ਕਰਨ ਲਈ ਆਇਆ ਤੇ ਬੂਹੇ ਤੋਂ ਬਾਹਰੋਂ ਮੁੜ ਗਿਆ। ਮੈਨੂੰ ਪੁੱਛਿਆ, ਸਾਰੇ ਆਈਜੀ ਸਨ, ਡੀਆਈਜੀ ਤੇ ਆਈਜੀ, ਕੋਈ ਪੁਲਿਸ ਦਾ ਅਫਸਰ ਨਹੀਂ ਸੀ। ਇੱਕ ਜੱਸੀ ਜੱਸੀ ਸੀ, ਜਿਹਨੂੰ ਜੱਸੀ ਭਾਜੀ ਕਹਿੰਦੇ ਹਨ। ਉਹ ਕਹਿੰਦਾ, ਸਾਡਾ ਬਾਪੂ ਆਇਆ ਤੇ ਬੂਹੇ ਅੱਗੋਂ ਗਾਂਹ ਕਿਉਂ ਨਹੀਂ ਲੰਘਿਆ? ਮੈਂ ਕਿਹਾ, ਉਹਨੂੰ ਪੁੱਛ ਲਿਓ। 5-6 ਦਿਨ ਖਹਿੜੇ ਪਏ ਰਹੇ। ਜਦੋਂ ਮੈਂ ਅਖੀਰ 'ਚ ਦੱਸਿਆ ਕਿ ਕਿਉਂ ਨਹੀਂ ਆਇਆ, ਉਹਨੂੰ ਪਤਾ ਸੀ ਕਿ ਕੋਈ ਨਾ ਕੋਈ ਖਰੀ ਸੁਣ ਲੈਣੀ ਹੈ ਮੈਂ ਤੇ ਮੇਰੀ ਬੇਇੱਜ਼ਤੀ ਹੋ ਜਾਣੀ ਹੈ। ਖਾਲਸਾ ਜੀ, ਤਤਪਰ ਹੋਵੋ, ਅੰਮ੍ਰਿਤ ਧਾਰੀ ਵੀ ਹੋਵੋ ਤੇ ਅੰਮ੍ਰਿਤ ਦੀ ਕਮਾਈ ਵੀ ਕਰੋ। ਪੂਜਾ ਅਕਾਲ ਦੀ, ਪਰਚਾ ਸ਼ਬਦ ਦਾ, ਦੀਦਾਰ ਖਾਲਸੇ ਦਾ। ਤੇ ਅੰਮ੍ਰਿਤ ਦਾ ਫਲਸਫਾ ਕੀ ਹੈ? ਦਇਆ। ਦਇਆਵਾਨ ਬੰਦਾ ਹੀ ਧਰਮੀ ਹੋ ਸਕਦਾ ਹੈ ਤੇ ਧਰਮੀ ਬੰਦੇ 'ਚ ਹੀ ਹਿੰਮਤ ਆਉਂਦੀ ਹੈ ਤੇ ਹਿੰਮਤੀ ਬੰਦਾ ਹੀ ਸਾਰੇ ਵਿਕਾਰਾਂ ਦੇ ਮੋਹ ਤੋਂ ਮੋਹ ਕਮ ਹੁੰਦਾ ਹੈ ਤੇ ਸਾਹਿਬ ਦਾ ਦਰਜਾ ਵੀ ਉਹਨੂੰ ਹੀ ਮਿਲਦਾ ਹੈ। ਜਪਜੀ, ਭਗਤੀ, ਜਾਪ ਸ਼ਕਤੀ, ਸਵਈਏ ਵੈਰਾਗ, ਚੌਪਈ ਤਿਆਗ ਤੇ ਆਨੰਦ ਸਾਹਿਬ ਖੁਸ਼ੀ ਤੇ ਖੇੜਾ ਚੜ੍ਹਦੀ ਕਲਾ ਦਾ ਪ੍ਰਤੀਕ। ਜੇ ਚੜ੍ਹਦੀ ਕਲਾ ਵਿੱਚ ਰਹਿਣਾ ਹੈ ਤੇ ਗੁਰੂ ਦੇ ਲੜ ਲੱਗੀਏ, ਗੁਰੂ ਦੇ ਹੁਕਮਾਂ ਦੇ ਪਹਿਰੇਦਾਰ ਬਣੀਏ। ਮਨ ਉਹ 1.5 ਮਹੀਨੇ ਦਾ ਛਲਾਵਾ ਦੇ ਗਿਆ, ਕਹਿੰਦਾ ਕਿ ਮੈਂ ਸਰਕਾਰ ਤੋਂ ਉੱਤੇ ਹਾਂ। ਜੇ ਸਿੱਖ ਹੈ ਤੇ ਫੇਰ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਬੇਸ਼ੱਕ ਪੋਲੀਟੀਕਲ ਬਿਆਨ ਸੀ, ਸਟੇਟਮੈਂਟ ਸੀ ਕਿ ਸਿੱਟ ਨੇ ਬਾਦਲਾਂ ਦੀ ਤਫਤੀਸ਼ ਨਹੀਂ ਕੀਤੀ, ਖਾਨਾ ਪੂਰਤੀ ਕੀਤੀ ਹੈ, ਤਫਤੀਸ਼ ਦੀ ਲੋੜ ਨਹੀਂ, ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਬੇਸ਼ੱਕ ਪੋਲੀਟੀਕਲ ਸਟੇਟਮੈਂਟ ਹੈ, ਕਾਨੂੰਨੀ ਇਹਦੀ ਕੋਈ ਕਾਰਵਾਈ ਨਹੀਂ। ਮੈਂ ਸਾਰੀਆਂ ਹੀ ਜਿੰਨੀਆਂ ਵੀ, ਭਾਵੇਂ ਜਿਹੜਾ ਜਸਟਿਸ ਰਣਜੀਤ ਸਿੰਘ ਸੀ, ਜਸਟਿਸ ਜੋਰਾਵਰ ਸਿੰਘ ਸੀ, ਜੋਰਾ ਸਿੰਘ ਸੀ, ਤੇ ਇਹਦੀ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਵੀ ਜਿਹੜੀ ਰਿਪੋਰਟ ਹੈ, ਇਹਦਾ ਮੁਤਾਲਿਆ ਕੀਤਾ ਹੈ। ਖਾਲਸਾ ਜੀ, ਨਿਕਲਦਾ ਕੱਖ ਨਹੀਂ ਜੇ, ਇਹ ਮੰਨਣਾ ਨਹੀਂ ਜੇ ਕਿਸੇ ਨੇ ਵੀ। ਅਦਾਲਤਾਂ ਦੇ ਵਿੱਚ ਗਵਾਹੀ ਮੰਨੀ ਜਾਂਦੀ ਹੈ। ਸਾਡੇ ਉੱਤੇ ਏਡੇ ਏਡੇ ਕੇਸ ਪਏ, ਜੇ ਅਸੀਂ ਉਹਨਾਂ ਕੇਸਾਂ ਵਿੱਚੋਂ ਬਰੀ ਹੋ ਸਕਦੇ ਹਾਂ ਤੇ ਇਹਨਾਂ ਦੇ ਖਿਲਾਫ ਤੇ ਕੋਈ ਗਵਾਹੀ ਨਹੀਂ ਦਿੱਤੀ। ਇਹ ਬਰੀ ਅਦਾਲਤਾਂ ਵਿੱਚੋਂ ਹੋ ਸਕਦੇ ਹਨ, ਲੇਕਿਨ ਦਸ਼ਮੇਸ਼ ਪਿਤਾ ਦੀ ਕੋਰਟ ਚੋਂ ਨਹੀਂ। ਕੁੰਵਰ ਵਿਜੇ ਪ੍ਰਤਾਪ ਸਿੰਘ ਖੁਦ ਮੰਨ ਕੇ ਗਿਆ ਹੈ ਕਿ ਹੁਣ ਕਿਹਦੀ ਅਦਾਲਤ ਵਿੱਚ ਕੇਸ ਹੈ? ਦਸਮ ਪਾਤਸ਼ਾਹ ਦੀ ਅਦਾਲਤ ਵਿੱਚ ਕੇਸ ਹੈ। ਤੇ ਦਸਮ ਪਾਤਸ਼ਾਹ ਦੀ ਅਦਾਲਤ ਵਿੱਚ ਜਿਹੜਾ ਕੇਸ ਹੈ, ਉਹਦਾ ਫੈਸਲਾ ਕਿਹਨੇ ਕਰਨਾ ਹੈ? ਖਾਲਸੇ ਨੇ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ।